ਜੀ ਨੇ ਹਰਨਾਮ ਸਿੰਘ ਧੁੰਮਾ ਜੀ, ਉਹਨਾਂ ਨੇ ਜਿਹੜੇ ਹਰਨਾਮ ਸਿੰਘ ਧੁੰਮਾ ਨੇ ਦਮਦਮੀ ਟਕਸਾਲ ਦੇ ਮੁਖੀ, ਉਹਨਾਂ ਨੇ ਮਹਾਰਾਸ਼ਟਰ ਦੇ ਵਿੱਚ BJP ਦੇ ਜਿਹੜੇ ਮਹਾਯੁਤੀ ਅਲਾਇੰਸ ਆ ਉਹਦਾ ਖੁੱਲ੍ਹ ਕੇ ਸਮਰਥਨ ਕੀਤਾ, ਕਿਵੇਂ ਦੇਖਦੇ ਹੋ?
ਸੀ ਤਾਂ ਹਰ ਕਿਸੇ ਦੀ ਆਪਣੀ ਆਪਣੀ ਰਾਏ ਹੈ।
ਪਰ ਅਕਾਲੀ ਦਲ ਨੂੰ ਪਸੰਦ ਨਹੀਂ ਆਇਆ। ਅਕਾਲੀ ਦਲ ਨੇ ਸਖਤ ਇਤਰਾਜ਼ ਜਤਾਇਆ ਹਰਨਾਮ ਸਿੰਘ ਧੁੰਮਾ ਦੇ ਇਸ ਫੈਸਲੇ ਦਾ, ਇਸ ਸਮਰਥਨ।
ਪੰਜਾਬ ਦੇ ਅੰਦਰ ਬਹੁਤ ਸਾਰੇ ਪੋਲੀਟੀਕਲ ਲੋਕ, ਸੈਮੀ ਪੋਲੀਟੀਕਲ ਲੋਕ, ਜਿਹੜੀ ਇਹ ਕਿਸਾਨ ਜਥੇਬੰਦੀਆਂ ਹੁੰਦੀਆਂ ਜਾਂ ਇੰਡਸਟਰੀ ਜਥੇਬੰਦੀਆਂ ਹੁੰਦੀਆਂ, ਇਹ ਸੈਮੀ ਪੋਲੀਟੀਕਲ ਲੋਕ, ਇਹ ਸਾਰੇ ਲੋਕ ਨੇ ਭਾਜਪਾ ਵਿਰੋਧੀ ਚਸ਼ਮੇ ਦੇ ਨਾਲ ਚੀਜ਼ਾਂ ਨੂੰ ਕਰਦੇ ਨੇ। ਜਿਹੜਾ ਅਕਾਲੀ ਦਲ ਇਹਦਾ ਅਪੋਜ਼ ਕਰ ਰਿਹਾ ਹੈ, ਉਸ ਅਕਾਲੀ ਦਲ ਨੂੰ ਪੁੱਛੋ ਵੀ 25-30 ਸਾਲ ਜਿਹੜਾ ਸਾਡਾ ਸਾਥ ਰੱਖਿਆ, ਉਹ ਕਿਉਂ ਰੱਖਿਆ ਫਿਰ ਤੁਸੀਂ, ਜੇ ਅਸੀਂ ਇੰਨੇ ਮਾੜੇ ਸੀਗੇ? ਠੀਕ ਹੈ, ਮੇਰੀ ਬੇਨਤੀ ਹੈ ਕਿ ਨਰਿੰਦਰ ਮੋਦੀ ਜੀ ਦਾ ਇੱਕ ਮੰਤਰ ਹੈ, ਸਬਕਾ ਸਾਥ ਸਬਕਾ ਵਿਕਾਸ, ਤੇ ਇਸ ਮੰਤਰ ਦੇ ਤਹਿਤ ਜਿਹੜਾ ਹੈਗਾ ਹਰਿਆਣਾ ਵਰਗਾ ਸੂਬਾ, ਜਿੱਥੇ ਕਿਸਾਨ ਜਥੇਬੰਦੀਆਂ ਨੇ ਪੰਜਾਬ ਦੇ ਪੂਰਾ ਜ਼ੋਰ ਲਾਇਆ ਹੋਇਆ ਸੀਗਾ ਕਿ ਭਾਜਪਾ ਨੂੰ ਹਰਾਉਣਾ, ਉੱਥੇ ਇਹਨਾਂ ਦੀ ਗੱਲ ਨੂੰ ਨਕਾਰਦੇ ਹੋਏ ਕਿਸਾਨਾਂ ਨੇ ਭਾਜਪਾ ਨੂੰ ਵੋਟ ਪਾ ਕੇ ਸਰਕਾਰ ਬਣਾਈ ਹੈ। ਸੋ ਸਬਕਾ ਸਾਥ ਸਬਕਾ ਵਿਕਾਸ, ਇਹਦੇ ਉੱਪਰ ਬਹੁਤ ਸਾਰੇ ਲੋਕ ਸਾਡੇ ਜੁੜ ਰਹੇ ਨੇ। ਧੰਨਵਾਦ ਧੁੰਮਾ ਸਾਹਿਬ ਦਾ ਜਿਹੜਾ ਸਾਡੇ ਨਾਲ ਖੜੇ ਨੇ, ਬਾਕੀ ਸਾਰਿਆਂ ਦਾ ਵੀ ਧੰਨਵਾਦ ਜਿਹੜਾ ਸਮਰਥਨ ਕਰ ਰਹੇ ਨੇ, ਤੇ ਜਿਹੜਾ ਸਾਡਾ ਅਪੋਜ਼ ਕਰ ਰਹੇ ਨੇ, ਚਲੋ ਤੁਸੀਂ ਕਰਦੇ ਰਹੋ, ਕਿਉਂਕਿ ਜਦ ਤੁਸੀਂ ਅਪੋਜ਼ ਕਰਦੇ ਹੋ ਤਾਂ ਹੀ ਸਮਾਜ ਦੇ ਅੰਦਰ ਬਹੁਤ ਸਾਰਾ ਸਮਾਜ ਪੰਜਾਬ ਦਾ ਸਾਡੇ ਨਾਲ ਖੜਾ ਹੋ ਰਿਹਾ।
ਜਿਹੜੇ ਤੁਸੀਂ ਸਾਰਿਆਂ ਦਾ ਧੰਨਵਾਦ ਕਰਦੇ ਹੋ ਜੀ, ਕਿਸਾਨਾਂ ਦਾ ਵੀ ਕਰ ਰਹੇ ਹੋ। 6 ਦਸੰਬਰ ਨੂੰ ਉਹ ਕਹਿੰਦੇ ਦਿੱਲੀ ਵੱਲ ਨੂੰ ਫੇਰ ਆ ਰਹੇ ਆ, ਪਰ ਐਤਕੀ ਟਰੈਕਟਰ ਟਰਾਲੀ ਨਹੀਂ ਲੈ ਕੇ ਆਉਂਦੇ।
ਮੇਰੀ ਬੇਨਤੀ ਹੈ ਕਿਸਾਨ ਜਥੇਬੰਦੀਆਂ ਨੂੰ, ਮੇਰੀ ਬੇਨਤੀ ਹੈ ਡੱਲੇਵਾਲ ਸਾਹਿਬ ਜਿਨ੍ਹਾਂ ਨੇ ਕਿਹਾ ਕਿ ਮੈਂ ਮਰਨ ਵਰਤ ਰੱਖਾਂਗਾ, ਕਿ ਤੁਹਾਡੀ ਜ਼ਮੀਰ ਕਿੱਥੇ ਸੀਗੀ ਤਦ ਜਦ ਪੰਜਾਬ ਦੇ ਅੰਦਰ 1 ਅਕਤੂਬਰ ਤੋਂ ਲੈ ਕੇ ਹੁਣ ਤੱਕ ਝੋਨਾ ਰੁਲ ਰਿਹਾ ਸੀਗਾ? ਤੁਸੀਂ ਕਿੱਥੇ ਸੁੱਤੇ ਹੋਏ ਸੀਗੇ ਜਦ ਝੋਨੇ ਦੇ ਉੱਪਰ ਕੱਟ ਲੱਗ ਰਿਹਾ ਸੀਗਾ? ਤੁਸੀਂ ਕਿੱਥੇ ਸੀਗੇ ਜਦ
ਪਰ ਉਹ ਪ੍ਰਦਰਸ਼ਨ ਲਗਾਤਾਰ ਚੱਲ ਰਹੇ ਸੀ ਪੰਜਾਬ 'ਚ ਜੋਈ ਸਾਹਿਬ।
ਭਵਾਨੀਗੜ੍ਹ ਦੇ ਕੋਲ ਅਦਾਮਪੁਰ ਦੇ ਇੱਕ ਕਿਸਾਨ ਨੇ ਸੁਸਾਈਡ ਕਰ ਲਿਆ? ਧਰਨਾ ਮਾਰਨਾ ਸੀਗਾ, ਹਾਲੇ ਵੀ ਝੋਨਾ ਨਹੀਂ ਚੱਕਿਆ। ਅੱਜ ਵੀ 11 ਥਾਵਾਂ ਤੇ ਕੱਲ ਪੰਜਾਬ ਧਰਨਾ ਲੱਗਿਆ ਇਕੱਠ ਦੇ ਖਿਲਾਫ, ਤੇ ਡੱਲੇਵਾਲ ਸਾਹਿਬ ਇਹ ਧਰਨਾ ਮਾਰਨਾ ਸੀ ਮੁੱਖ ਮੰਤਰੀ ਮਾਨ ਦੇ ਘਰ ਦੇ ਮਾਰਦੇ, ਕਿਉਂਕਿ ਡੱਲੇਵਾਲ ਸਾਹਿਬ ਉੱਥੇ ਮਾਰ ਨਹੀਂ ਸਕਦੇ ਧਰਨਾ, ਕਿਉਂਕਿ ਤੁਸੀਂ ਕਹਿੰਦੇ ਮੋਦੀ ਦਾ ਗ੍ਰਾਫ ਰਾਮ ਮੰਦਰ ਕਰਕੇ ਉੱਪਰ ਗਿਆ, ਥੱਲੇ ਲੈ ਕੇ ਆਉਣਾ। ਸੋ ਤੁਹਾਡਾ ਮੰਤਵ ਸਿਆਸੀ ਹੈ, ਤੁਹਾਡਾ ਮੰਤਵ ਕਿਸਾਨਾਂ ਦਾ ਹਿੱਤ ਨਹੀਂ ਹੈ।
ਠੀਕ ਹੈ, ਹੈ ਕੁਝ ਹੋਰ? ਧੰਨਵਾਦ ਜੀ।